ਬਾਅਦ ਫੇਰ ਦੁਗਾਣੇ, ਹੁਸਨਾਂ ਦਾ ਫੁੱਲ, ਜਿੰਨੀਆਂ ਵੀ ਫਰਮਾਇਸ਼ਾਂ ਤੁਹਾਡੀਆਂ ਨਵੇਂ ਵੀ ਗਾਊਂਗਾ। ਚਮਕੀਲਾ ਸਾਹਿਬ ਨੇ 38-40 ਸਾਲ ਪਹਿਲਾਂ ਇਹ ਗੱਲਾਂ ਜਿਹੜੀਆਂ ਲਿਖੀਆਂ ਮੈਂ ਗਾਉਣ ਲੱਗਿਆ ਤੁਹਾਡੀ ਸੇਵਾ 'ਚ। ਅੱਜ ਉਹ ਸੱਚੀਆਂ ਹੁੰਦੀਆਂ ਦਿਸ ਰਹੀਆਂ ਨੇ। ਆਪਾਂ ਰੋਜ਼ ਦੇਖਦੇ ਹਾਂ, ਸੁਣਦੇ ਹਾਂ, ਪੜ੍ਹਦੇ ਹਾਂ। ਇੱਕ ਇੱਕ ਗੱਲ ਬੜੇ ਪਿਆਰ ਨਾਲ, ਧਿਆਨ ਨਾਲ ਸੁਣਨ ਵਾਲੀ ਹੈ। ਖੁੰਡ ਚਰਚਾ ਸਿਆਣਿਆਂ ਬਜ਼ੁਰਗਾਂ ਦੀਆਂ ਕਈਆਂ ਕਥੀਆਂ ਹੋਈਆਂ ਕਹਾਣੀਆਂ, ਗੱਲਾਂ ਚਮਕੀਲਾ ਸਾਹਿਬ ਨੇ ਇਸ ਕਲੀ ਵਿੱਚ ਲਿਖੀਆਂ, ਪੇਸ਼ ਕਰਨ ਲੱਗੇ। ਲੋਕ ਤੱਤ ਚਮਕੀਲਾ ਸਾਹਿਬ ਦਾ ਗੀਤ, ਆਓ ਜੀ। ਜੁਗ ਆ ਗਿਆ ਮਾੜੇ ਧੰਦੇ ਦਾ, ਪਤਾ ਲੱਗੇ ਨਾ ਤੀਵੀਂ ਬੰਦੇ ਦਾ। ਜੁਗ ਆ ਗਿਆ ਮਾੜੇ ਧੰਦੇ ਦਾ, ਪਤਾ ਲੱਗੇ ਨਾ ਤੀਵੀਂ ਬੰਦੇ ਦਾ। ਲੁੱਚਿਆਂ ਨੂੰ ਹੋਣ ਸਲਾਮਾਂ ਬਈ, ਅੱਜ ਬਾਜੀ ਪੈ ਗਈ ਪੁੱਠੀ। ਜੁਗ ਆ ਗਿਆ ਮਾੜੇ ਧੰਦੇ ਦਾ, ਓਏ ਪਤਾ ਲੱਗੇ ਨਾ ਤੀਵੀਂ ਬੰਦੇ ਦਾ। ਲੁੱਚਿਆਂ ਨੂੰ ਹੋਣ ਸਲਾਮਾਂ, ਅੱਜ ਬਾਜੀ ਪੈ ਗਈ ਪੁੱਠੀ। ਕਲਯੁਗ ਹੁਣ ਹੋ ਪ੍ਰਧਾਨ ਗਿਆ,
ਚੋਰਾਂ ਨਾਲ ਰਲ ਗਈ ਕੁੱਤੀ।
ਕਲਯੁਗ ਹੁਣ ਹੋ ਪ੍ਰਧਾਨ ਗਿਆ, ਚੋਰਾਂ ਨਾਲ ਰਲ ਗਈ ਕੁੱਤੀ। ਲੋਕੀ ਭੁੱਲ ਗਏ ਰਾਂਝੇ ਹੀਰਾਂ ਨੂੰ, ਅੱਜ ਵੀਰ ਮਾਰਦੇ ਨੇ ਵੀਰਾਂ ਨੂੰ। ਹੋ ਕਈ ਲੁੱਟਦੇ ਐਸ਼ ਬਹਾਰਾਂ ਨੇ, ਹਾਏ ਕਈ ਰੋਂਦੇ ਨੇ ਤਕਦੀਰਾਂ ਨੂੰ। ਹੋ ਸੱਤੀ ਵੀ ਸੌ ਤਕੜੇ ਦਾ, ਮਾੜੇ ਦੀ ਕਿਸਮਤ ਸੁੱਤੀ। ਇਹ ਸੱਚੀਆਂ ਗੱਲਾਂ ਨੇ। ਅਸੀਂ ਰੋਜ਼ ਮੇਲਿਆਂ ਤੇ, ਵਿਆਹਾਂ ਤੇ, ਸ਼ਾਦੀਆਂ ਤੇ ਜਾਂਦੇ ਹਾਂ ਬਈ, ਬਹੁਤ ਘੱਟ ਫਰਮਾਇਸ਼ਾਂ ਆਉਂਦੀਆਂ ਨੇ। ਹੀਰ ਰਾਂਝਾ, ਮਿਰਜ਼ਾ ਸਾਹਿਬਾਂ, ਸੱਸੀ ਪੁੰਨੂ, ਕੀਮਾ ਮਲਕੀ, ਘੱਟ ਗਈਆਂ ਫਰਮਾਇਸ਼ਾਂ। ਚਮਕੀਲਾ ਸਾਹਿਬ ਨੇ ਲਿਖਿਆ, ਉਹ ਲੋਕੀ ਭੁੱਲ ਗਏ ਰਾਂਝੇ ਹੀਰਾਂ ਨੂੰ, ਅੱਜ ਵੀਰ ਮਾਰਦੇ ਵੀਰਾਂ ਨੂੰ। ਇਹ ਵੀ ਸੁਣਦੇ ਆ, ਖੂਨ ਸਫੇਦ ਹੋ ਗਏ ਨੇ। ਲੋਕੀ ਭੁੱਲ ਗਏ ਰਾਂਝੇ ਹੀਰਾਂ ਨੂੰ, ਅੱਜ ਵੀਰ ਮਾਰਦੇ ਵੀਰਾਂ ਨੂੰ। ਕਈ ਲੁੱਟਦੇ ਐਸ਼ ਬਹਾਰਾਂ ਨੇ ਤੇ ਕਈ ਰੋਂਦੇ ਨੇ ਤਕਦੀਰਾਂ ਨੂੰ। ਓਏ ਸੱਤੀ ਵੀਹ ਸੌ ਤਕੜੇ ਦਾ, ਮਾੜੇ ਦੀ ਕਿਸਮਤ ਸੁੱਤੀ। ਕਲਯੁਗ ਹੁਣ ਹੋ ਪ੍ਰਧਾਨ ਗਿਆ,
ਚੋਰਾਂ ਨਾਲ ਰਲ ਗਈ ਕੁੱਤੀ।
ਕਲਯੁਗ ਹੁਣ ਹੋ ਪ੍ਰਧਾਨ ਗਿਆ, ਚੋਰਾਂ ਨਾਲ ਰਲ ਗਈ ਕੁੱਤੀ।
ਇੱਥੇ ਪੁੱਠੀਆਂ ਰੀਤਾਂ ਆਈਆਂ ਨੇ, ਮੁੰਡਿਆਂ ਸਲਵਾਰਾਂ ਪਾਈਆਂ ਨੇ। ਉਹ ਲੋਕੀ ਭੁੱਲ ਗਏ ਤੂੰਬੀ ਢੋਲਕ ਨੂੰ, ਹਾਏ ਹੁਣ ਫਿਲਮੀ ਤਰਜ਼ਾਂ ਛਾਈਆਂ ਨੇ। ਉਹ ਲੋਕੀ ਭੁੱਲ ਗਏ ਤੂੰਬੀ ਢੋਲਕ ਨੂੰ, ਹਾਏ ਹੁਣ ਫਿਲਮੀ ਤਰਜ਼ਾਂ ਛਾਈਆਂ ਨੇ। ਨਾ ਚਰਖੇ ਵਿੱਚ ਤਰਿੰਜਣਾ ਦੇ ਗੁੱਲੀ ਡੰਡਾ ਰਾਵਣਾ ਖੁੱਤੀ। ਬਹੁਤ ਸਾਰਾ ਮਾਨ ਹਰਿੰਦਰ ਵੀਰ ਦੂਲਾ ਵਾਲੇ, ਬਹੁਤ ਸਾਰਾ ਮਾਣ ਕਰਕੇ ਸ਼ੁਕਰੀਆ, ਮਿਹਰਬਾਨੀ। ਪੁੱਠੀਆਂ ਰੀਤਾਂ ਆਈਆਂ ਨੇ, ਓਏ ਮੁੰਡਿਆਂ ਸਲਵਾਰਾਂ ਪਾਈਆਂ ਨੇ। ਲੋਕੀ ਭੁੱਲ ਗਏ ਤੂੰਬੀ ਢੋਲਕ ਨੂੰ, ਅੱਜ ਫਿਲਮੀ ਤਰਜ਼ਾਂ ਛਾਈਆਂ ਨੇ। ਕਿਉਂਕਿ ਕਲਾਕਾਰ ਕੋਈ ਵੀ ਮਾੜਾ ਨਹੀਂ, ਪਰ ਇਹ ਜ਼ਰੂਰੀ ਹੈ ਵੀ ਤੂੰਬੀ ਬਹੁਤ ਘੱਟ ਬੰਦਿਆਂ ਨੂੰ ਆਉਂਦੀ ਹੈ, ਭੁੱਲਦੇ ਜਾਂਦੇ ਆ ਲੋਕ। ਲੋਕੀ ਭੁੱਲ ਗਏ ਤੂੰਬੀ ਢੋਲਕ ਨੂੰ, ਅੱਜ ਫਿਲਮੀ ਤਰਜ਼ਾਂ ਛਾਈਆਂ ਨੇ। ਉਹਨਾਂ ਚਰਖੇ ਵਿੱਚ ਤਰਿੰਜਣਾ ਦੇ ਗੁੱਲੀ ਡੰਡਾ ਰਾਵਣਾ ਹੁੱਤੀ, ਕਲਯੁਗ ਹੁਣ ਹੋ ਪ੍ਰਧਾਨ ਗਿਆ।
ਚੋਰਾਂ ਨਾਲ ਰਲ ਗਈ ਕੁੱਤੀ।
ਕਲਯੁਗ ਹੁਣ ਹੋ ਪ੍ਰਧਾਨ ਗਿਆ, ਚੋਰਾਂ ਨਾਲ ਰਲ ਗਈ ਕੁੱਤੀ। ਅੱਜ ਧੀ ਵੀ ਮਾਂ ਨੂੰ ਪੁੱਛਦੀ ਨਾ, ਤੇ ਕਦਰ ਰਹੀ ਕਿਸੇ ਮੁੱਛ ਦੀ ਨਾ। ਹੱਥ ਪਿਓ ਦੀ ਦਾੜ੍ਹੀ ਪੁੱਤਾਂ ਦੇ, ਤੇ ਪੀੜ ਕਿਸੇ ਦੇ ਦੁੱਖ ਦੀ ਨਾ। ਸੱਚ ਮਾਰੀ ਉਡਾਰੀ ਉੱਡ ਚੱਲਿਆ, ਅੱਜ ਧੌਣ ਝੂਠ ਨੇ ਚੁੱਕੀ। ਕਲਯੁਗ ਹੁਣ ਹੋ ਪ੍ਰਧਾਨ ਗਿਆ,
ਚੋਰਾਂ ਨਾਲ ਰਲ ਗਈ ਕੁੱਤੀ।
ਕਲਯੁਗ ਹੁਣ ਹੋ ਪ੍ਰਧਾਨ ਗਿਆ, ਚੋਰਾਂ ਨਾਲ ਰਲ ਗਈ ਕੁੱਤੀ। ਹੁਣ ਸ਼ਰਮ ਰਹੀ ਕੋਈ ਜੱਗ ਦੀ ਨਾ, ਤੇ ਧੀ ਕਿਸੇ ਦੀ ਕੁਝ ਲੱਗਦੀ ਨਾ। ਲੋਕੀ ਭੁੱਲ ਗਏ ਖੂਨ ਦੇ ਰਿਸ਼ਤਿਆਂ ਨੂੰ, ਹਾਏ ਰਹੀ ਕਦਰ ਵਡਾਈ ਪੱਗ ਦੀ ਨਾ।
ਅੰਨੀ ਪੀਂਦੀ ਕੁੱਤਾ ਚੱਟ ਰਿਹਾ, ਅੰਨੀ ਪੀਂਦੀ ਕੁੱਤਾ ਚੱਟ ਰਿਹਾ, ਕਰਦੀ ਐ ਛਾਇਓਂ ਤਨ ਪੁੱਤੀ। ਕਦਰ ਇਹੀ ਕੋਈ ਜੱਗਦੀ ਨਾ, ਧੀ ਕਿਸੇ ਦੀ ਕੁਝ ਲੱਗਦੀ ਨਾ। ਸਿਆਣਿਆਂ ਦੀ ਕਹਾਵਤ ਹੈ, ਜਿਹਦੀ ਧੀ ਹੋਵੇ ਉਸੇ ਦੀ ਧੀ ਹੁੰਦੀ ਹੈ ਬਾਈ ਜੀ। ਲੋਕੀ ਭੁੱਲ ਗਏ ਖੂਨ ਦੇ ਰਿਸ਼ਤਿਆਂ ਨੂੰ, ਰਹੀ ਕਦਰ ਵਟਾਈ ਪੱਗ ਦੀ ਨਾ। ਕਦੇ ਜ਼ਮਾਨਾ ਸੀ, ਅਸੀਂ ਮਾੜਾ ਨਹੀਂ ਕਹਿ ਰਹੇ ਅੱਜ ਦੇ ਜ਼ਮਾਨੇ ਨੂੰ, ਬਹੁਤ ਸਿਰਾ ਹੈ, ਬਹੁਤ ਵਧੀਆ ਹੈ, ਪਰ ਯਾਰੀ ਪਿੱਛੇ ਜਾਨਾਂ ਕੁਰਬਾਨ ਕਰਨ ਵਾਲੇ ਸੱਜਣ ਸੀ। ਪੱਗ ਵਟਾ ਕੇ ਇੱਕ ਦੂਜੇ ਦੀ ਇੱਜ਼ਤ ਲਾਜ ਰੱਖਣੀ। ਚਮਕੀਲਾ ਸਾਹਿਬ ਨੇ ਲਿਖਿਆ, ਕਦਰ ਰਹੀ ਕੋਈ ਪੱਗ ਦੀ ਨਾ, ਅੰਨੀ ਪੀਂਦੀ ਕੁੱਤਾ ਚੱਟ ਰਿਹਾ ਹੈ, ਕਰਦੀ ਐ ਛਾਇਆ ਤਨ ਪੁੱਤੀ। ਸਰਪੰਚ ਸਾਹਿਬ, ਮੈਂ ਇੱਕ ਮੇਲੇ ਤੇ ਗਾਤਾ ਇਹ ਗੀਤ, ਗੁਰਦਾਸਪੁਰ ਸਾਈਡ ਸੀ, ਤੇ ਨੇਤਾ ਜੀ ਆਏ ਸੀ ਕੋਈ ਸਰਕਾਰੀ, ਉਹ ਮੇਰੇ ਨਾਲ ਲੜ ਪਏ ਭਰਾਵਾ ਸਟੇਜ ਤੇ। ਕਹਿੰਦੇ ਹੋਰ ਕੋਈ ਚੱਜ ਦੇ ਗੀਤ ਗਾ ਲਿਆ ਕਰੋ, ਇਹੋ ਜਿਹੇ ਨਹੀਂ ਹੁੰਦੇ। ਮੈਂ ਕਿਹਾ ਚਲੋ ਜੀ, ਅੱਗੇ ਤੋਂ ਨਹੀਂ ਗਾਉਂਦੇ। ਕਈ ਵਾਰੀ ਗੱਲ ਕਿਸੇ ਨੂੰ ਲੱਗ ਜਾਂਦੀ ਹੈ, ਪਰ ਸੱਚੀਆਂ ਗੱਲਾਂ ਨੇ, ਬਜ਼ੁਰਗਾਂ ਦੀਆਂ ਕਹੀਆਂ ਹੋਈਆਂ ਗੱਲਾਂ ਨੇ। ਕਲਯੁਗ ਹੁਣ ਹੋ ਪ੍ਰਧਾਨ ਗਿਆ,
ਚੋਰਾਂ ਨਾਲ ਰਲ ਗਈ ਕੁੱਤੀ।
ਕਲਯੁਗ ਹੁਣ ਹੋ ਪ੍ਰਧਾਨ ਗਿਆ, ਚੋਰਾਂ ਨਾਲ ਰਲ ਗਈ ਕੁੱਤੀ। ਮਤਲਬ ਦੀ ਯਾਰੀ ਰਹਿ ਗਈ ਆ, ਹੁਣ ਸ਼ਰਮ ਹਯਾ ਸਭ ਲਹਿ ਗਈ ਆ। ਇੱਥੇ ਭਲੇ ਮਾਨਸ ਦੀ ਇੱਜ਼ਤ ਨਹੀਂ ਹੈ, ਆਪਣੀ ਚਮਕੀਲਿਆ ਪੈ ਗਈ ਆ। ਅੰਨੀ ਨੂੰ ਬੋਲਾ ਧੂਈ ਫਿਰੇ, ਅੰਨੀ ਨੂੰ ਬੋਲਾ ਧੂਈ ਫਿਰੇ, ਤੇ ਕਿਸੇ ਦੀ ਜਾਣੇ ਜੁੱਤੀ। ਸੱਚੀਆਂ ਚਮਕੀਲਾ ਸਾਹਿਬ, ਉਹਨਾਂ ਨੂੰ ਗਾਉਣ ਦਾ ਮੌਕਾ ਨਹੀਂ ਮਿਲਿਆ, ਰਿਕਾਰਡ ਕਰਾਉਣ ਦਾ ਮੌਕਾ ਨਹੀਂ ਮਿਲਿਆ, ਪਰ ਲਿਖਿਆ ਉਹਨਾਂ ਦੇ। ਮਤਲਬ ਦੀ ਯਾਰੀ ਰਹਿ ਗਈ ਹੈ। ਜਿੰਨਾ ਚਿਰ ਤੁਹਾਨੂੰ ਮਤਲਬ ਹੈ ਕਿਸੇ ਦਾ, ਓਨਾ ਚਿਰ ਉਹ ਆਪਣਾ ਹੈ। ਜਦੋਂ ਮਤਲਬ ਨਿਕਲ ਗਿਆ, ਤੂੰ ਕੌਣ ਮੈਂ ਕੌਣ। ਮਤਲਬ ਦੀ ਯਾਰੀ ਰਹਿ ਗਈ ਹੈ, ਸ਼ਰਮ ਹਯਾ ਸਭ ਲਹਿ ਗਈ ਹੈ। ਇੱਥੇ ਭਲੇ ਮਾਨਸ ਦੀ ਇੱਜ਼ਤ ਨਹੀਂ, ਆਪਣੀ ਚਮਕੀਲਿਆ ਪੈ ਗਈ ਹੈ। ਭਲਾ ਮਾਨਸ ਬੰਦਾ ਜਿਹੜਾ ਕਿਸੇ ਨਾਲ ਲੜਦਾ ਨਹੀਂ ਕਦੇ, ਮਾੜਾ ਨਹੀਂ ਬੋਲਦਾ ਕਿਸੇ ਨੂੰ, ਉਹਦੇ ਬਾਰ ਅੱਗੋਂ ਦੀ ਜੇ ਕਿਤੇ ਚਾਰ ਬੰਦੇ ਇਹੋ ਜਿਹੇ ਲੰਘਦੇ ਨੇ, ਦੋ ਜਣੇ ਜਿਨ੍ਹਾਂ ਦੀ ਦਾਰੂ ਪੀਤੀ, ਮੁੱਲ ਲੜਾਈ ਲੈਣੀ, ਫ੍ਰੀ ਲੜਨਾ, ਉਹ ਭਲੇ ਮਾਨਸ ਦੇ ਬਾਹਰ ਅੱਗੇ ਖੌਰੂ ਪਾਉਂਦੇ ਜਾਂਦੇ ਆ। ਕਿਹੜਾ ਰੋਕੂ ਮਾਈ ਦਾ ਲਾਲ, ਉਹ ਕਰ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ, ਚਾਂਗਰਾਂ ਲਲਕਾਰੇ ਮਾਰਦੇ ਜਾਂਦੇ ਆ। ਅੱਗੇ ਅੱਗੇ ਚਾਰ ਭਰਾਵਾਂ ਦਾ ਘਰ ਹੁੰਦਾ, ਇੱਕੋ ਜਾਂਦਾ, ਸਾਡੇ ਸਰਪੰਚ ਸਾਹਿਬ ਵਰਗੇ, ਰਣਜੀਤ ਜੀ ਵਰਗੇ, ਚਾਰ ਭਰਾਵਾਂ ਦਾ ਘਰ ਆ ਗਿਆ। ਹੁਣ ਉੱਥੇ ਜਾ ਕੇ ਉਹਨਾਂ ਬੰਦਿਆਂ ਦੀ ਟਿਊਨ ਬਦਲਦੀ ਹੈ ਜਿਹੜੇ ਭਲੇ ਮਾਨਸ ਦੇ ਬਾਹਰ ਚ ਖੌਰੂ ਪਾਉਂਦੇ ਆਏ। ਤੇ ਉੱਥੇ ਜਾ ਕੇ ਜੇ ਕੋਈ ਉੱਚੀ ਖੰਘਦਾ, ਦੂਜਾ ਕੰਨ ਤੇ ਮਾਰਦਾ, ਚੁੱਪ ਕਰ ਕੰਜਰ ਦਾ, ਆਪਣੇ ਵੱਡੇ ਭਾਈਆਂ ਦਾ ਘਰ ਹੈ, ਇੱਥੇ ਨਹੀਂ ਆਪਾਂ ਮਾੜਾ ਬੋਲਣਾ, ਇਹ ਆਪਣੇ ਵੱਡੇ ਭਰਾਵਾਂ ਦਾ, ਆਪੇ ਵੱਡੇ ਭਰਾਵਾਂ ਦਾ ਘਰ ਹੈ, ਤੇ ਅੰਦਰ ਕਰ ਲੈਣਗੇ ਖਿੱਚ ਕੇ। ਚਮਕੀਲਾ ਸਾਹਿਬ ਨੇ ਲਿਖਿਆ, ਅੰਨੀ ਨੂੰ ਬੋਲਾ ਧੂਈ ਫਿਰੇ ਤਾਂ ਕਿਸੇ ਦੀ ਜਾਣੇ ਜੁੱਤੀ, ਕਲਯੁੱਗ ਹੁਣ ਹੋ ਪ੍ਰਧਾਨ ਗਿਆ।
ਚੋਰਾਂ ਨਾਲ ਰਲ ਗਈ ਕੁੱਤੀ।
ਕਲਯੁੱਗ ਹੁਣ ਹੋ ਪ੍ਰਧਾਨ ਗਿਆ।
ਚੋਰਾਂ ਨਾਲ ਰਲ ਗਈ ਕੁੱਤੀ।
ਕਲਯੁੱਗ ਹੁਣ ਹੋ ਪ੍ਰਧਾਨ ਗਿਆ।
ਚੋਰਾਂ ਨਾਲ ਰਲ ਗਈ
ਕੁੱਤੀ। ਤਾੜੀ ਹੋਣੀ ਚਾਹੀਦੀ ਵੈਸੇ। ਇੱਕ ਗੀਤ, ਮੇਰੀਆਂ ਭੈਣਾਂ ਬੜੀ ਵੱਡੀ ਗਿਣਤੀ ਵਿੱਚ ਬੈਠੀਆਂ, ਚਾਹੇ ਦੂਰ ਨੇ। ਗੁਲਸ਼ਨ ਜੀ ਆਪਣੀ।